ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਆ। ਅੱਜ ਸਪੈਸ਼ਲ ਚੈਕਿੰਗ ਕਰਾਈ ਗਈ ਸੀ 6 ਤੋਂ 10 ਵਜੇ ਤੱਕ, ਸਾਰੇ ਆਫੀਸਰਸ ਬਾਹਰ ਰਹੇ ਆ। 19 ਨਾਕੇ ਅਸੀਂ ਅੱਜ ਲਵਾਏ ਸੀ ਕਮਿਸ਼ਨਰੇਟ 'ਚ ਔਰ ਸਾਰਿਆਂ ਨੂੰ ਬੜਾ ਅਸੀਂ ਕਿਹਾ ਸੀ ਵੀ ਕੁਆਲਿਟੇਟਿਵਲੀ ਰਿਜ਼ਲਟ ਓਰੀਐਂਟਡ ਜਿਹੜੀ ਹੈ ਚੈਕਿੰਗ ਹੋਣੀ ਚਾਹੀਦੀ ਹੈ। ਔਰ ਕਾਫੀ ਦੇਰ ਤੋਂ ਸਾਡੇ senior officer DCP law and order Alam Vijay ji, ACP ਜਿਹੜੇ ਹੈਗੇ ਆ ਸਾਡੇ ਸ਼ਿਵਦਰਸ਼ਨ, ACP West, SHO Chheharta, ਇੱਥੇ ਇੰਡੀਆ ਗੇਟ ਦੇ ਉੱਤੇ ਆਪਾਂ ਖੜੇ ਆ, ਕਿਉਂਕਿ ਇਹ ਜਿਹੜਾ ਬਾਰਡਰ ਤੋਂ ਜਿਹੜਾ ਮੇਨ ਰੂਟ ਆ ਰਿਹਾ ਔਰ ਇਧਰੋਂ ਅੱਗੇ ਐਸਕੇਪ ਰੂਟਸ ਹੈਗੇ ਆ ਬਾਈਪਾਸ ਦੇ ਉੱਤੇ, ਸੋ ਇਸ ਪੁਆਇੰਟ ਦੇ ਉੱਤੇ ਵੀ ਆ ਕੇ ਚੈਕਿੰਗ ਕੀਤੀ ਹੈ। ਔਰ ਹੁਣੀ ਐਸਐਚਓ ਨੇ ਦੱਸਿਆ ਵੀ ਹੈ ਵੀ ਕੋਈ ਰਿਕਵਰੀ ਵੀ ਹੋਈ ਹੈ ਟੈਬਲੇਟਸ ਦੀ। ਸੋ ਇਹ ਬੜੀ ਅੱਛੀ ਗੱਲ ਹੈ ਕਿ ਕੁਆਲਿਟੇਟਿਵ ਚੈਕਿੰਗ ਹੋਣੀ ਚਾਹੀਦੀ ਹੈ। ਰਿਸ਼ਵ ਭੋਲਾ ਜੀ ਸਾਡੇ ਜਿਹੜੇ ਏਡੀਸੀਪੀ ਨੇ, ਉਹਨਾਂ ਨੇ ਵੀ ਅੱਜ ਸਾਰਾ ਬਹੁਤ ਮਤਲਬ ਆਪਣੇ ਏਰੀਏ 'ਚ ਕੀਤਾ, ਉਹ ਵੀ ਮੇਰੇ ਨਾਲ ਨੇ ਇਸ ਵੇਲੇ। ਰਣਜੀਤ ਐਵਨਿਊ ਤੇ ਸਾਰਾ ਸਿਵਲ ਲਾਈਨ ਦੇ ਵਿੱਚ ਚੈਕਿੰਗ ਕਰਨ ਤੋਂ ਬਾਅਦ ਆਏ, ਉੱਥੇ ਵੀ ਕਾਫੀ ਜਿਹੜੇ ਸ਼ੱਕੀ ਲੋਕ ਹੈ ਉਹਨਾਂ ਦੀ ਪੁੱਛਗਿੱਛ ਹੋਈ ਔਰ ਕਾਫੀ ਟ੍ਰੈਫਿਕ ਵਾਇਲੇਟਰਸ ਦੇ ਖਿਲਾਫ ਵੀ ਐਕਸ਼ਨ ਹੋਇਆ। ਔਰ ਇਹਦੇ ਨਾਲ ਬੜਾ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ ਹੈ ਔਰ ਸਿਟੀਜ਼ਨ ਦੇ ਵਿੱਚ, ਔਰ ਇਹਦੇ ਨਾਲ ਪੁਲਿਸ ਜਿਹੜੀ ਹੈ ਉਹ ਵੀ ਐਕਟਿਵ ਹੁੰਦੀ ਹੈ ਪਬਲਿਕ, ਔਰ ਮਾੜੇ ਬੰਦਿਆਂ ਨੂੰ ਇਸ ਗੱਲ ਬਾਰੇ ਡਰ ਰਹਿੰਦਾ ਕਿ ਸਾਡੀ ਕਦੇ ਵੀ ਚੈਕਿੰਗ ਹੋ ਸਕਦੀ ਹੈ।
ਸਰ, ਇੱਕ ਹੋਰ ਕਾਰ ਖਿਲਾਰੀ ਗਈ ਹੈ, ਉਹਦੇ ਵਿੱਚੋਂ ਵੀ ਨਸ਼ੀਲਾ ਨਗ ਹੈ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ ਤੇ ਉਸ ਨੌਜਵਾਨ ਦਾ ਕਹਿਣਾ ਕਿ ਗੱਡੀ ਮੈਂ ਕਿਸੇ ਦੀ ਮੰਗ ਕੇ ਲਿਆ, ਕਿ ਉਸ ਦੀ ਜਾਂਚ ਕੀਤੀ ਜਾਏਗੀ?
ਦੇਖੋ, ਉਹ ਤਾਂ ਲੀਗਲ ਪ੍ਰੋਸੈਸ ਹੈ, ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ, because ਜਿਹੜੀ ਚੈਕਿੰਗ ਪਾਰਟੀ ਹੈ ਤੇ ਐਸਐਚਓ ਕੰਪੀਟੈਂਟ ਹੈ, ਜੋ ਕਾਰਵਾਈ ਹੋਏਗੀ, ਜੋ ਇਲੀਗੈਲਿਟੀ ਉਹਦੀ ਆਏਗੀ ਇਨਵੈਸਟੀਗੇਸ਼ਨ ਚ, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਸਰ, ਸਰਹੱਦ ਦੇ ਵੱਲੋਂ ਆਉਂਦਾ ਇਹ ਏਰੀਆ ਸਰ, ਜਿਹੜਾ ਮੇਨ ਐਂਟਰੈਂਸ ਪੁਆਇੰਟ ਅੰਮ੍ਰਿਤਸਰ ਦਾ, ਔਰ ਵੱਡੀ ਗਿਣਤੀ ਦੇ ਵਿੱਚ ਜਿਵੇਂ ਅੱਜ ਹੀ ਹੁਣ ਸਪੈਸ਼ਲ ਨਾਕਾਬੰਦੀ ਹੋਈ ਤੇ ਦੋ ਗੱਡੀਆਂ ਜਿਹੜੀਆਂ ਹੋਈਆਂ ਨੇ, ਤਾਂ ਡੇਲੀ ਵੀ ਸਰ ਅਜਿਹੀਆਂ ਕੰਸਾਈਨਮੈਂਟ?
ਅਸੀਂ ਕਰਦੇ ਰਹਿੰਦੇ ਹਾਂ ਜੀ, ਤਾਂ ਹੀ ਤੁਹਾਨੂੰ ਪਤਾ ਇੰਨੀਆਂ ਵੱਡੀਆਂ ਰਿਕਵਰੀਜ਼ ਆਪਣੇ ਕਮਿਸ਼ਨਰੇਟ ਪੁਲਿਸ ਵੱਲੋਂ ਡਰੱਗਸ ਤੇ ਆਰਮਸ ਦੀਆਂ ਹੁੰਦੀਆਂ ਰਹਿੰਦੀਆਂ, ਕਿਉਂਕਿ ਏਰੀਆ ਪ੍ਰੋਨ ਹੈਗਾ, ਕਿਉਂਕਿ ਇੱਥੋਂ ਐਸਕੇਪ ਰੂਟ ਅੱਗੇ ਸਰਾਏ ਅਮਾਨਤ ਖਾਨ, ਅਟਾਰੀ ਤੋਂ ਹੋਰ ਵਿੱਚੋਂ ਰਸਤੇ ਨਿਕਲ ਜਾਂਦੇ ਨੇ ਤਰਨ ਤਾਰਨ ਨੂੰ ਵੀ। ਸੋ ਉਸ ਕਰਕੇ ਅਸੀਂ ਇਹਨੂੰ ਬਹੁਤ ਅਹਿਮੀਅਤ ਦਿੰਦੇ ਹਾਂ ਹਰ ਟਾਈਮ।
ਸਰ, ਇਹਦੇ ਤੇ ਨਾਕੇ ਹੁਣ ਪੱਕੇ ਲਗਾਇਆ ਕਰੋਗੇ ਕਿ ਅੱਜ ਦਾ ਦਿਨ ਹੀ ਹੈ?
ਨਹੀਂ, ਹਰ ਰੋਜ਼ ਲਾਉਂਦੇ ਆ ਜੀ ਅਸੀਂ। ਅੱਜ ਮੈਂ ਸਪੈਸ਼ਲ ਤਾਂ ਕਿਹਾ ਸੀ because ਸਾਰੇ ਜੀਓਜ਼ ਨੂੰ ਕਿਹਾ ਸੀ ਕਿ ਅੱਜ ਇੱਕ ਆਪਾਂ ਮੰਡੇ ਹੈਗਾ ਤੇ ਇਸ ਦੇ ਉੱਤੇ ਅਸੀਂ ਕੀਤੇ ਗਏ ਸੀਗੇ।
ਸਰ, ਹੁਣ ਜਿਹੜਾ ਇੱਕ ਐਨਕਾਊਂਟਰ, ਜਿਹੜਾ ਕੱਲ ਇੱਕ ਕਤਲ ਹੋਇਆ, ਉਹਦੇ 'ਚ ਕੀ ਅਪਡੇਟ ਲੇਟੈਸਟ ਆਈ ਹੈ?
ਤੁਹਾਨੂੰ ਬਹੁਤ ਜਲਦੀ ਅਸੀਂ ਦੱਸਾਂਗੇ ਜੀ ਸਾਰੀ, ਜਿਵੇਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਸੀ, we are on it ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੁੱਡ ਨਿਊਜ਼।
ਕਿ ਜਿਹੜੇ ਸ਼ੂਟਰ ਹਰਿਆਣੇ ਤੋਂ ਆਏ ਸੀ, ਕੋਈ ਇਦਾਂ ਦੀ ਗੱਲ ਵੀ ਸਾਹਮਣੇ?
ਦੇਖੋ, ਲੋਕਾਂ ਦੀਆਂ ਕਿਆਫੇ ਨੇ, ਇਨਵੈਸਟੀਗੇਸ਼ਨ ਬਿਲਕੁਲ ਸਹੀ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਇਹਦਾ ਵਧੀਆ ਰਿਜ਼ਲਟ ਦੱਸਾਂਗੇ।
ਸਰ, ਬੰਦੇ ਫੜੇ ਗਏ ਜੀ ਦੋ ਹੁਣ ਤੱਕ?
ਦੇਖੋ, ਮੈਂ ਕੋਈ ਇੱਕ ਗੱਲ ਇਹੋ ਜਿਹੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਕੋਈ ਜਿਹਦਾ ਆਧਾਰ ਨਾ ਹੋਵੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਜਾ ਰਿਹਾ, ਬਹੁਤ ਜਲਦੀ ਤੁਹਾਡੇ ਨਾਲ ਅੱਛੇ ਰਿਜ਼ਲਟ ਸ਼ੇਅਰ ਕੀਤੇ ਜਾਣ।
ਸਰ, ਕਿੰਨਾ ਚੈਲੰਜਿੰਗ ਹੈ ਇਸ ਵੇਲੇ, ਕਿਉਂਕਿ ਜਿਸ ਤਰ੍ਹਾਂ ਦੀ ਬਵਾਲ ਮਚਿਆ ਇਸ ਚੀਜ਼ ਨੂੰ ਲੈ ਕੇ?
ਦੇਖੋ, ਗੱਲ ਬੜੀ ਸਿੰਪਲ ਹੈ ਜੀ। ਜਦੋਂ ਦਾ ਸੁਸਾਇਟੀ ਆਈ ਹੈ, ਕ੍ਰਾਈਮ ਹੁੰਦਾ ਹੈ। ਪੁਲਿਸ ਜਿਹੜੀ ਹੈ ਉਹਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ ਔਰ ਟਾਈਮਲੀ ਕਰਨਾ। ਔਰ ਤੁਹਾਨੂੰ ਜੇ ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨਗਰੀ 'ਚ ਅਸੀਂ ਸੇਵਾ ਕਰ ਰਹੇ ਹਾਂ, ਸਾਰੀ ਫੋਰਸ ਤੇ ਆਫੀਸਰਸ ਬੜੇ ਮੋਟੀਵੇਟਿਡ ਨੇ। ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਸਾਰੀ, ਕਿੰਨੀ ਜਲਦੀ ਸਾਰੇ ਸੈਂਸੇਸ਼ਨਲ ਕ੍ਰਾਈਮ ਜਾਂ ਹੀਨੀਅਸ ਕ੍ਰਾਈਮ ਡਿਟੈਕਟ ਹੋਏ ਔਰ ਇਹ ਵੀ ਜਲਦੀ ਹੋਊਗਾ।
ਸਰ, ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਉਹਦਾ ਕੋਈ ਸੱਚ ਹੈ ਕਿ ਏਦਾਂ ਮਕਾਨ ਢਾਇਆ ਗਿਆ ਸੀ ਕੋਈ ਏਦਾਂ?
ਦੇਖੋ, ਮੈਂ ਉਹਦੇ ਵਿੱਚ ਜਾ ਹੀ ਨਹੀਂ ਰਿਹਾ ਜੀ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਪਹਿਲਾਂ ਤਾਂ ਅਕਿਊਜ਼ਡ ਫੜਨੇ ਆ, ਫਿਰ ਉਸ 'ਚ ਮੋਟਿਵ ਕਲੀਅਰ ਕਰਾਂਗੇ ਸਾਰਾ ਜੀ।
ਇਹਨਾਂ ਦਾ ਕੋਈ ਰੰਜਿਸ਼, ਬਿਨਾਂ ਰੰਜਿਸ਼ ਕਿਤੇ ਪਰਿਵਾਰ ਦੀ ਕੋਈ ਸੀ?
ਦੇਖੋ, ਉਹ ਸਾਰੀਆਂ ਚੀਜ਼ਾਂ ਐਂਗਲ ਜਿਹੜੇ ਆ ਇਨਵੈਸਟੀਗੇਸ਼ਨ ਦਾ ਹਿੱਸਾ ਨੇ ਔਰ ਕੋਈ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਜਿਵੇਂ ਮੈਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਕਿ ਉਹ it includes all angles of crime.
Sir, ਸੁਣਨ ਚ ਆਇਆ ਕਿ ਪਹਿਲਾਂ ਵੀ ਤਕਰੀਬਨ 1-1.5 ਸਾਲ ਤੋਂ ਜਿਹੜੀਆਂ ਉਹ ਧਮਕੀ ਭਰੀਆਂ ਕਾਲਸ ਆ ਰਹੀਆਂ ਸੀ ਫਿਰੌਤੀ ਵਾਸਤੇ। ਗੱਡੀ ਵੀ ਆਪਣੀ ਜਿਹੜੀ ਨਿੱਜੀ ਸੀ, ਉਹਨਾਂ ਨੇ ਜਿਹੜੀ ਆ ਉਹ ਬੁਲਟ ਪ੍ਰੂਫ ਕਰਵਾਈ ਹੋਈ ਸੀ, ਗਨਮੈਨ ਜਿਹੜੇ ਸੀ ਨਹੀਂ ਮਿਲੇ।
ਨਹੀਂ, ਗਨਮੈਨ ਤਾਂ ਉਹਨਾਂ ਨੂੰ ਮਿਲਿਆ ਹੋਇਆ ਸੀਗਾ ਜੀ। ਕੁਦਰਤੀ ਜਿਹੜੀ ਗੱਲ ਹੁੰਦੀ ਹੈ, ਉਹਦਾ ਬੈਕਗ੍ਰਾਉਂਡ, ਜਿਹੜੇ ਪੁਰਾਣੇ FIR ਦਰਜ ਨੇ, ਉਹ ਸਾਰੀਆਂ ਚੀਜ਼ਾਂ ਅਸੀਂ ਰਿਕਾਰਡ ਤੇ ਲਿਆਂਦੀਆਂ, ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਔਰ ਮੈਂ ਤੁਹਾਨੂੰ ਜਿਵੇਂ ਕਿਹਾ, ਸਾਡਾ ਕੰਮ ਹੈ ਕਿ ਇਮੀਡੀਏਟਲੀ ਕੇਸ ਜਿਹੜਾ ਟਰੇਸ ਕਰਕੇ ਤੁਹਾਨੂੰ ਔਰ ਪਬਲਿਕ ਨੂੰ ਇਹ ਦੱਸਿਆ ਜਾਏ ਕਿ ਆਹ ਮੁਲਜ਼ਮ ਨੇ, ਆਹ ਮੋਟਿਵ ਹੈ।
ਅੱਛਾ ਸਰ, ਜਿਸ ਤਰ੍ਹਾਂ ਪੋਲਿਟਿਕਸ ਆ ਗਈ ਕਿ ਲਾਅ ਐਂਡ ਆਰਡਰ ਖਰਾਬ ਹੋ ਗਿਆ, ਇਹਨੂੰ ਕਿਵੇਂ ਵੇਖਦੇ ਹੋ ਜੇ ਇਸ ਤਰ੍ਹਾਂ ਦੇ ਤਾਨੇ ਮਾਰੇ ਜਾ ਰਹੇ ਨੇ?
ਦੇਖੋ, ਇਹ ਤਾਂ ਮੈਂ ਪੋਲੀਟੀਕਲ ਕੋਈ ਕਮੈਂਟ ਦੇ ਉੱਤੇ ਕਮੈਂਟ ਨਹੀਂ ਦੇਣਾ ਚਾਹੁੰਦਾ। It is crime ਸ਼ੁਰੂ ਤੋਂ ਹੁੰਦਾ ਰਿਹਾ ਔਰ ਸਾਡਾ ਕੰਮ ਹੈ ਕਿ ਉਹਨੂੰ ਰੋਕਣਾ, ਅਗਰ ਨਹੀਂ ਰੁਕਿਆ ਤਾਂ ਡਿਟੈਕਟ ਕਰਨਾ। ਹੁਣ ਹਰ ਜਗ੍ਹਾ ਪੁਲਿਸ ਮੌਜੂਦ ਨਹੀਂ ਹੋ ਸਕਦੀ ਔਰ ਕਈ ਸੋਸ਼ਲ ਆਪਣੇ ਚੀਜ਼ਾਂ ਵੀ ਦੇਖਣੀਆਂ ਬੜੀਆਂ ਜ਼ਰੂਰੀ ਨੇ। ਹੁਣ ਜਿਵੇਂ ਅੰਡਰ ਏਜ ਡਰਾਈਵਿੰਗ ਹੈ, ਉਹ ਘਰੋਂ ਸਟਾਰਟ ਕਰਦੇ ਬੱਚੇ ਔਰ ਉਹਦੇ 'ਚ ਹਰ ਜਿਹੜਾ ਸੁਸਾਇਟੀ ਦਾ ਵਰਗ ਆ, ਉਹਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਹੁਣ ਆਫਟਰ ਆਲ ਬੱਚੇ ਜਿਹੜੇ ਆ, ਕਿਉਂ ਇਹੋ ਜਿਹੀਆਂ ਗੱਲਾਂ 'ਚ ਲੱਗ ਰਹੇ? ਪਰਿਵਾਰ ਦਾ ਵੀ ਉਹਦੇ ਉੱਤੇ ਉਹਨਾਂ ਦਾ ਮੋਨੀਟਰ ਹੋਣੀ ਚਾਹੀਦੀ ਐਕਟੀਵਿਟੀਜ਼, ਬਾਕੀ ਵੀ ਸਾਰੀ ਸੁਸਾਇਟੀ ਦਾ ਪ੍ਰੈਸ਼ਰ ਹੋਣਾ ਚਾਹੀਦਾ। ਪੁਲਿਸ ਦਾ ਐਨਫੋਰਸਮੈਂਟ ਦਾ ਕੰਮ ਹੈ, ਅਸੀਂ ਉਹ ਕਰ ਰਹੇ ਹਾਂ ਔਰ ਬਹੁਤ ਜਲਦ ਤੁਹਾਨੂੰ ਰਿਜ਼ਲਟ ਦੇਵਾਂਗੇ।
ਸਰ, ਲੱਗਦਾ ਨਹੀਂ ਕਿ ਉਦੋਂ ਪੈਲਸ ਦੇ ਵਿੱਚ ਸਰਵਨ ਸਿੰਘ ਧੁੰਨ ਵਿਧਾਇਕ ਮੌਜੂਦ ਸੀਗੇ, ਇੱਕ ਜੱਜ ਸਾਹਿਬ ਮੌਜੂਦ ਸੀ, ਪੁਲਿਸ ਦੀ ਨਾਲ ਜਿਹੜੇ ਗਨਮੈਨ ਸੀ, ਸਿਕਿਉਰਿਟੀ ਵੀ ਸੀ, ਔਰ ਇੰਨੇ ਲੋਕਾਂ ਦੇ ਵਿੱਚ ਆ ਕੇ ਸ਼ਰੇਆਮ ਕਿਸ ਤਰ੍ਹਾਂ ਦੇ ਨਾਲ ਜਿਹੜੀ ਇਹ ਕਤਲ ਕੀਤਾ ਗਿਆ, ਕਿਤੇ ਨਾ ਕਿਤੇ?
ਦੇਖੋ, ਸਾਰੀ ਗੱਲ ਤੁਹਾਨੂੰ ਦੇਖੋ, ਉੱਥੇ ਕੋਈ ਆਮ ਹੁਣ ਮੈਰਿਜ ਫੰਕਸ਼ਨ ਸਾਰੇ ਕਵਰਡ ਤਾਂ ਹੁੰਦੇ ਹੀ ਨਹੀਂ।